ਦੇਖੋ, ਨਵਜੋਤ ਸਿੰਘ ਸਿੱਧੂ ਦਾ ਜਿਹੜਾ ਸਵਾਲ ਆ, ਜਦੋਂ ਕਾਂਗਰਸ ਪਾਰਟੀ ਕੋਈ ਇਲੈਕਸ਼ਨ ਮੂਡ 'ਚ ਆਉਂਦੀ ਆ ਜਾਂ ਦੇਸ਼ ਅੰਦਰ ਕੋਈ ਇਲੈਕਸ਼ਨ ਹੁੰਦੀ ਆ ਤਾਂ ਨਵਜੋਤ ਸਿੰਘ ਸਿੱਧੂ ਦੇ ਸਿਰ ਚੱਕ ਲੈਂਦੇ ਨੇ। ਨਵਜੋਤ ਸਿੰਘ ਸਿੱਧੂ ਨੇ ਜੋ ਕੀਤਾ ਪੰਜਾਬ ਦੇ ਲੋਕ ਭੁੱਲੇ ਨਹੀਂ, ਪੰਜਾਬ ਦੇ ਲੋਕ ਜਾਣਦੇ ਨੇ। ਅੱਜ ਪਾਰਲੀਮੈਂਟ ਦੀ ਚੋਣ ਆਈ ਆ, ਨਵਜੋਤ ਸਿੰਘ ਸਿੱਧੂ ਨੇ ਫੇਰ ਸਿਰ ਚੱਕ ਲਿਆ, ਕਿਉਂਕਿ ਉਹਨਾਂ ਦੇ ਨਾਲ ਜਿਹੜੇ ਹੁੰਦੇ ਨੇ ਕਾਂਗਰਸ ਪਾਰਟੀ ਚੋਂ ਨਿਲੰਬਿਤ ਕੀਤੇ ਹੋਏ ਨੇ, ਕੱਢੇ ਹੋਏ ਨੇ। ਸਾਡੇ ਸੀਐਲਪੀ ਦੇ ਖਿਲਾਫ ਬੁਰਾ ਭਲਾ ਬੋਲਦੇ ਨੇ, ਵਾਹਿਯਾਤ ਬੋਲਦੇ ਨੇ। ਉਹ ਇਸ ਕਰਕੇ ਨਵਜੋਤ ਸਿੰਘ ਸਿੱਧੂ ਤੇ ਤਾਂ ਜੋ ਕਾਂਗਰਸ ਪਾਰਟੀ ਦੇਖ ਰਹੀ ਆ, ਆਉਣ ਵਾਲੇ ਦਿਨਾਂ 'ਚ ਇਹਦਾ ਪਤਾ ਲੱਗ ਜੂ, ਕਿਉਂਕਿ ਪਾਰਟੀ ਵੱਡੀ ਹੁੰਦੀ ਆ, ਬੰਦਾ ਨਹੀਂ।
ਕੀ ਕਹਿਣਾ ਚਾਹੇਗਾ?
ਦੇਖੋ, ਨਵਜੋਤ ਸਿੰਘ ਸਿੱਧੂ ਦਾ ਜਿਹੜਾ ਸਵਾਲ ਆ, ਜਦੋਂ ਕਾਂਗਰਸ ਪਾਰਟੀ ਕੋਈ ਇਲੈਕਸ਼ਨ ਮੂਡ 'ਚ ਆਉਂਦੀ ਆ ਜਾਂ ਦੇਸ਼ ਅੰਦਰ ਕੋਈ ਇਲੈਕਸ਼ਨ ਹੁੰਦੀ ਆ ਤਾਂ ਨਵਜੋਤ ਸਿੰਘ ਸਿੱਧੂ ਦੇ ਸਿਰ ਚੱਕ ਲੈਂਦੇ ਨੇ। ਜਦੋਂ ਦੋ ਹਜ਼ਾਰ ਬਾਈ 'ਚ ਇਲੈਕਸ਼ਨ ਦਾ ਦੌਰ ਸੀ ਤਾਂ ਨਵਜੋਤ ਸਿੰਘ ਸਿੱਧੂ ਨੇ ਜੋ ਕੀਤਾ ਪੰਜਾਬ ਦੇ ਲੋਕ ਭੁੱਲੇ ਨਹੀਂ, ਪੰਜਾਬ ਦੇ ਲੋਕ ਜਾਣਦੇ ਨੇ। ਅੱਜ ਪਾਰਲੀਮੈਂਟ ਦੀ ਚੋਣ ਆਈ ਆ, ਨਵਜੋਤ ਸਿੰਘ ਸਿੱਧੂ ਨੇ ਫੇਰ ਸਿਰ ਚੱਕ ਲਿਆ, ਕਿਉਂਕਿ ਉਹਨਾਂ ਦੇ ਨਾਲ ਜਿਹੜੇ ਹੁੰਦੇ ਨੇ ਕਾਂਗਰਸ ਪਾਰਟੀ ਚੋਂ ਨਿਲੰਬਿਤ ਕੀਤੇ ਹੋਏ ਨੇ, ਕੱਢੇ ਹੋਏ ਨੇ। ਜਿੱਥੇ ਕੱਢੇ ਹੋਏ ਪਾਰਟੀ ਦੇ ਆਗੂ ਸਾਡੇ ਸਤਿਕਾਰਯੋਗ ਪ੍ਰਧਾਨ ਦੇ ਖਿਲਾਫ, ਸਾਡੇ ਸੀਐਲਪੀ ਦੇ ਖਿਲਾਫ ਬੁਰਾ ਭਲਾ ਬੋਲਦੇ ਨੇ, ਵਾਹਿਯਾਤ ਬੋਲਦੇ ਨੇ, ਉੱਥੇ ਸਰਦਾਰ ਨਵਜੋਤ ਸਿੰਘ ਸਿੱਧੂ ਬੈਠੇ ਹੱਸਦੇ ਹੁੰਦੇ ਨੇ। ਇਹ ਪਾਰਟੀ ਦੀ ਉਲੰਘਣਾ ਨਹੀਂ, ਇਹ ਡਿਸਿਪਲਨ ਨਹੀਂ ਪਾਰਟੀ ਦਾ ਦੇਖਣਾ ਵੀ ਕੀ ਡਿਸਿਪਲਨ। ਇਸ ਕਰਕੇ ਨਵਜੋਤ ਸਿੰਘ ਸਿੱਧੂ ਤੇ ਤਾਂ ਜੋ ਕਾਂਗਰਸ ਪਾਰਟੀ ਦੇਖ ਰਹੀ ਆ, ਆਉਣ ਵਾਲੇ ਦਿਨਾਂ 'ਚ ਇਹਦਾ ਪਤਾ ਲੱਗ ਜੂ, ਕਿਉਂਕਿ ਪਾਰਟੀ ਵੱਡੀ ਹੁੰਦੀ ਆ, ਬੰਦਾ ਨਹੀਂ ਵੱਡਾ ਹੁੰਦਾ। ਮੈਂ ਨਹੀਂ ਵੱਡੀ ਹੁੰਦੀ, ਦੁੱਲੋ ਸਾਹਿਬ ਨੇ ਵੀ ਕਿਹਾ ਮੈਂ ਮੈਂ ਇਹ ਉਹ ਸਮਝ ਲੈਣ ਵੀ ਉਹ ਨਵਜੋਤ ਸਿੰਘ ਸਿੱਧੂ ਆ, ਉਹ ਵੀ ਮੈਂ ਐਂ ਕਰ ਦੂੰ, ਮੈਂ ਉਹ ਕਰ ਦੂੰ, ਪਾਰਟੀ ਦੀ ਤਾਂ ਕਦੇ ਜ਼ਿਕਰ ਨਹੀਂ ਕਰਦਾ। ਇਸ ਕਰਕੇ ਨਵਜੋਤ ਸਿੰਘ ਸਿੱਧੂ ਨੇ ਵੀ ਜੇ ਰੈਲੀਆਂ ਕਰਨੀਆਂ ਨੇ, ਉਸ ਰੈਲੀ ਦੇ ਵਿੱਚ ਪਾਰਟੀ ਪ੍ਰੋਗਰਾਮ ਜਾਵੇ, ਪਾਰਟੀ ਦਾ ਪ੍ਰਧਾਨ ਜਾਵੇ, ਸੀਐਲਪੀ ਲੀਡਰ ਜਾਣ, ਹੋਰ ਸਾਡੇ ਜਿੰਨੇ ਸੀਨੀਅਰ ਲੀਡਰ ਉੱਥੇ ਸ਼ਮੂਲੀਅਤ ਹੋਵੇ, ਤਾਂ ਕਿ ਇੱਕ ਬੈਨਰ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਪਾਰਟੀ ਦੀ ਗੱਲ ਕੀਤੀ ਜਾਵੇ।
ਨਵਜੋਤ ਸਿੰਘ ਸਿੱਧੂ ਨੇ ਤੇ ਇੱਥੇ ਤੱਕ ਕਹਿਤਾ ਵੀ ਦਸ ਹਜ਼ਾਰ ਤੱਕ ਬੰਦਾ ਜਿਹੜਾ ਮੈਂ ਸਾਡੇ ਇਕੱਠ ਹੋ ਜਾਂਦਾ ਤੇ ਉਹ ਇਹਨਾਂ ਦੀਆਂ ਰੈਲੀਆਂ 'ਚ ਇਕੱਠੇ ਕਰਕੇ ਦਿਖਾ ਦੇਣ, ਚਾਹੇ ਕੋਈ ਵੀ। ਉਹਨਾਂ ਨੇ ਤੰਜ ਕੱਸਦੇ ਆਪਣੀ ਪਾਰਟੀ ਦੀ ਆਗੂਆਂ ਤੇ ਕਿਹਾ ਜਿਹੜੇ ਸੀਨੀਅਰ ਲੀਡਰਸ਼ਿਪ ਹੈਗੀ ਆ।
ਦੇਖੋ, ਇਹ ਗੱਲ ਹਾਸੋਹੀਣੀ ਆ। ਅਸੀਂ ਬਹੁਤ ਵੱਡੇ ਵੱਡੇ ਧਰਨੇ, ਆਪ ਮੈਂ ਨਾਲ ਗਿਆ ਵਾ ਪ੍ਰਧਾਨ ਜੀ ਦੇ ਸੀਐਲਪੀ ਦੇ, ਮੁਕਤਸਰ ਸਾਹਿਬ, ਫਰੀਦਕੋਟ, ਲੁਧਿਆਣੇ ਵੱਡੇ ਵੱਡੇ ਐਜੀਟੇਸ਼ਨ, ਵੱਡੇ ਵੱਡੇ ਧਰਨੇ ਕਰਕੇ ਦਿਖਾਏ ਨੇ, ਜਦ ਕਿ ਨਵਜੋਤ ਸਿੰਘ ਸਿੱਧੂ ਘਰੇ ਸ਼ਾਂਤੀ ਨਾਲ ਚੁੱਪ ਨਾਲ ਉਪਾਸਨਾ 'ਚ ਬੈਠੇ ਸੀ। ਇਸ ਕਰਕੇ ਅੱਜ ਇਹ ਗੱਲਾਂ ਕਰਨ ਦਾ ਉਹਨਾਂ ਨੂੰ ਕੋਈ ਅਧਿਕਾਰ ਨਹੀਂ। ਕਾਂਗਰਸ ਪਾਰਟੀ ਆਪਣੇ ਬਲਬੂਤੇ ਤੇ, ਆਪਣੇ ਲੀਡਰਾਂ ਰਾਹੀਂ, ਆਪਣੇ ਵਰਕਰਾਂ ਰਾਹੀਂ ਵੱਡੇ ਤੋਂ ਵੱਡੇ ਇਕੱਠ ਕਰਨ ਦੇ ਸਮਰੱਥ ਆ ਤੇ ਆਉਣ ਵਾਲੇ ਦਿਨਾਂ 'ਚ ਕਰਕੇ ਦਿਖਾਵਾਂਗੇ।
ਉੱਥੇ ਹੀ ਉਹਨਾਂ ਨੇ ਚੰਨੀ ਤੇ ਵੀ ਖਟਾਸ ਕਰਦੇ ਕਿਹਾ ਕਿ ਜਿੱਥੇ ਕਿ ਉਹ ਦਲਿਤ ਆਂ ਦੀ ਗੱਲ ਕਰਦੇ ਨੇ ਤੇ ਦਲਿਤਾਂ ਦਾ ਜਿਹੜਾ ਸ਼ਡਿਊਲ ਕਾਸਟ ਦਾ ਜਿਹੜਾ ਆਪਣਾ ਹੈਗਾ ਉਹ ਸਰਟੀਫਿਕੇਟ ਤਾਂ ਵਰਤ ਲੈਂਦੇ ਨੇ, ਪਰ ਉਹਨਾਂ ਦੀ ਕੋਈ ਇੱਕ ਖੈਰ ਨਹੀਂ ਲੈਂਦਾ ਹੈਗਾ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਚੰਨੀ ਸਾਹਿਬ ਬਾਰੇ ਕਹਿਣਾ ਬੇਫਜ਼ੂਲ ਗੱਲਾਂ ਨੇ। ਚੰਨੀ ਸਾਹਿਬ ਨੇ ਜਦੋਂ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਬਹੁਤ ਵੱਡਾ ਫਾਇਦਾ ਐਸਸੀ ਸਮਾਜ ਨੂੰ, ਉਹਨਾਂ ਲੋਕਾਂ ਨੂੰ ਦਿੱਤਾ ਜਿਹੜੇ ਲੋਕ ਪੰਚਾਇਤੀ ਜ਼ਮੀਨਾਂ 'ਚ ਬੈਠੇ ਸੀ ਜਾਂ ਮਿਊਨਿਸਪਲ ਕਮੇਟੀਆਂ ਦੇ ਹਦੂਦ 'ਚ, ਉਹਨਾਂ ਦੇ ਨਾਂ ਮਾਲਕੀ ਰਜਿਸਟਰੀਆਂ ਕਰਾਈਆਂ। ਜਿਹੜੇ ਲੋਕ ਕਰਜ਼ਾ ਲੈਣਾ ਚਾਹੁੰਦੇ ਸੀ ਪਰ ਕਰਜ਼ਾ ਮਿਲਦਾ ਨਹੀਂ ਸੀ, ਉਹ ਰਜਿਸਟਰੀਆਂ ਹੋ ਗਈਆਂ, ਉਹ 'ਤੇ ਕਰਜ਼ਾ ਲੈ ਕੇ ਆਪਣਾ ਅੱਗੇ ਕਾਰੋਬਾਰ ਵੀ ਕਰ ਸਕਦੇ ਨੇ। ਇਹ ਕਹਿਣਾ ਬਹੁਤ ਗਲਤ ਆ। ਚੰਨੀ ਸਾਹਿਬ ਨੇ ਇਕੱਲੇ ਸ਼ਡਿਊਲ ਕਾਸਟਾਂ ਦੇ ਨਹੀਂ, ਸਾਰੇ ਵਰਗਾਂ ਦਾ ਡਟ ਕੇ ਸਾਥ ਦਿੱਤਾ ਤੇ ਆਪਣੀ ਸਰਕਾਰ ਤੇ ਕੈਬਨਿਟ 'ਚ ਬਹੁਤ ਚੰਗੇ ਫੈਸਲੇ ਸਾਰੇ ਪੰਜਾਬ ਦੇ ਲਈ ਲਏ।